ਤੇ ওভারঅল ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ ਜਿਸ ਦੇ ਵਿੱਚ 77 ਟੀਚਰਸ 72 ਟੀਚਰਸ ਫ্রম 올 ਓਵਰ द ਪੰਜਾਬ ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਤੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ ਮਾਨਸੇ ਤੋਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਤਰਨਤਾਰਨ ਤੋਂ ਜਲੰਧਰ ਤੋਂ ਰੋਪੜ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ 29 ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆ ਆਫ ਟੁਰਕੂ ਹੈ ਉਸ ਦੇ ਵਿੱਚ ਸਰਕਾਰੀ ਯੂਨੀਵਰਸਿਟੀ ਉੱਥੇ ਦੀ ਉੱਥੇ ਜਿਹੜੀ ਇਹ ਟ੍ਰੇਨਿੰਗ ਚੱਲੂਗੀ ਇਹ ਸਾਡਾ ਤੀਜਾ ਬੈਚ ਹੈ ਤੇ ਕਯੂਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ 10ਵਾਂ ਬੈਚ ਹੈ ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਕਲੇ ਹੁਣ ਸਾਡਾ 500 ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ ਉਦੇ ਨਾਲ ਪੂਰੇ ਮਹਿਕਮੇ ਦਾ ਕੌਨਫੀਡੈਂਸ ਸਾਡੇ ਆਪਤ ਵਰਗ ਦਾ ਕੌਨਫੀਡੈਂਸ ਜਰੂ ਜਾ ਕੇ ਮੈਂ ਡਾਇਲੌਗ ਉਹ টিਚਰਸ ਕਰਦਾ ਤਾਂ ਉਹ টিਚਰਸ ਦੱਸਦੇ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ ਪੇਰੈਂਟਸ ਦੇ ਵਿੱਚ ਇੱਕ ਕੰਫੀਡੈਂਸ ਆਂਦਾ ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੰਫੀਡੈਂਸ ਆਂਦਾ ਤੇ ਅਸੀਂ ਵੈਸੇ ਹੀ ਦੇਖਦੇ ਆਪਾਂ ਵੀ ਦੇਖ ਜਾਂ ਜੀਵਨ 'ਚ ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਇੱਥੇ ਤਾਂ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜਦੀ ਹੈ ਤੇ ਦੁਨੀਆ ਦਾ ਜਿਹੜਾ ਬੈਸਟ ਪ੍ਰਾਇਮਰੀ ਐਜੂਕੇਸ਼ਨ ਮਾਡਲ ਹੈ ਫਿਨਲੈਂਡ ਉੱਥੇ ਵੀ ਪੀਛਣੀ ਸਰਦਾਰਾ এডਿਕੇਸ਼ਨ ਨੂੰ ਫਰਕ ਆਇਆ ਮੰਨ ਲਓ 4 ਸਾਲ ਦੇ ਵਿੱਚ ਬਿਲਕੁਲ ਆਇਆ ਜੀ ਤੁਸੀਂ ਸਰਕਾਰੀ ਤੁਸੀਂ ਕੱਲਾ ਜੀ ਦੇਖੋ ਮੇਰੀ ਗੱਲਾਂ ਤੇ ਯਕੀਨ ਨਾ ਕਰੋ ਕੁਝ ਮਾਪਦੰਡ ਤੁਹਾਡੇ ਸਾਹਮਣੇ ਰੱਖ ਰਹੇ ਆ ਜਿਵੇਂ ਕਿ ਭਾਰਤ ਸਰਕਾਰ ਹੀ ਅਸੈਸਮੈਂਟ ਸਰਵੇ ਕਰਾਉਂਦੀ ਹੈ ਉਹਦੇ ਵਿੱਚ ਪੰਜਾਬ ਨੰਬਰ 1 ਤੇ ਐਂਡ ਵੀ ਹੈਵ ਪਰਫਾਰਮ ਬੈਟਰ ਦੈਨ ਕੇਰਲਾ ਐਂਡ ਵੀ ਹੈਵ ਵੇ ਹੈਡ ਅਸੀਂ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਆ ਦੂਜਾ ਫਿਰ ਤੁਸੀਂ ਕਹੋਗੇ ਅੱਛਾ ਸਰਵੇ ਆ ਗਿਆ ਜੀ ਇਹ ਤਾਂ ਪਹਿਲਾਂ ਵੀ ਆਉਂਦੇ ਸੀ ਕਹਿੰਦੇ ਪਹਿਲੇ ਫਿਰ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਸੀ ਜੀ ਹੁੰਦੀ ਹੈ ਤੁਹਾਡੇ ਰਿਜ਼ਲਟਸ ਨਤੀਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ NEET JEE ਐਡਵਾਂਸ JEE ਮੇਨਸ ਉਹਦੇ ਵਿੱਚ ਵੀ ਸ਼ਾਨਦਾਰ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੇ ਪਰਫਾਰਮ ਕੀਤਾ ਹੈ ਇਹ ਆਪਣੇ ਆਪ ਹੀ ਦਰਸਾਉਂਦਾ ਹੈ ਕਿ ਸਾਡੇ ਜਿਹੜਾ ਹੈ ਸਿੱਖਿਆ ਸਿਸਟਮ ਜਿਹੜਾ ਉਹਦੇ ਵਿੱਚ ਵੱਧ ਬਹੁਤ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ ਹੈ। ਬੱਸ ਸਬ ਨੈਕਸਟ ਪਲਾਨ ਕੀ ਹੈਗਾ ਹੋਰ ਵੀ ਕਿਤੇ ਦਾ ਪਲਾਨ ਕਰ ਰਹੇ ਹਾਂ। ਜੀ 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 ਸਾਡੇ ਪਿਛਲੇ ਹਫਤੇ ਹੀ ਸਾਡੇ ਜਿਹੜੇ ਸਾਡੇ ਹਾਈਡ ਮਾਸਟਰਸ ਹੈ ਉਹ ਅਹਮਦਾਬਾਦ ਗਏ ਹੋ ਅੱਜ ਵਾਪਸ ਆ ਰਹੇ ਹੈ। ਇਹ ਸਾਡੇ ਹੁਣ ਫਿਨਲੈਂਡ ਜਾ ਰਹੇ ਹੈ। ਪ੍ਰਿੰਸੀਪਲਸ ਦਾ ਬੈਚ ਵੀ ਤਿਆਰ ਹੈ। ਮੋਰ ਸਾਹਿਬ ਮਾਈਕ ਵੀ ਤੁਸੀਂ ਦੇਖੋ ਕਿ ਹਮੇਸ਼ਾ ਅੱਗੇ ਹੁੰਦਾ ਸੀ ਕਿ ਜਿਹੜੇ ਫੋਰਨ ਟੂਰਸ ਹੁੰਦੇ ਸੀ ਉਹ ਸਿਰਫ ਅਤੇ ਸਿਰਫ ਮਿਨਿਸਟਰਸ ਹੀ ਆਫੀਸਰਸ ਦੇ ਹੁੰਦੇ ਸੀ ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਸਾਡਾ 10ਵਾਂ ਬੈਚ ਹੈ ਤੇ ਅਸੀਂ ਆਪਣੇ ਹਰ ਵਰਗ ਦੇ ਟੀਚਰ ਪ੍ਰਾਇਮਰੀ ਵਰਗ स्केंडरी एंड द प्रिंसिपल ਸਭ ਨੂੰ ਜਿਹੜਾ ਮੌਕਾ ਦਿੱਤਾ। ਮੈਂ ਸਭ ਇੱਕ ਲਾਸਟ ਇੱਕ ਸਵਾਲ ਹੈ ਕਿ ਜਿੱਥੇ ਵੀ ਤੁਸੀਂ ਕੰਟਰੀ ਚੂਸ ਕਰਦੇ ਹੋ ਜਾਂ ਕੋਈ ਯੂਨੀਵਰਸਿਟੀ ਚੂਸ ਕਰਦੇ ਹੋ ਉਹਦੀ ਸਪੈਸ਼ਲਿਟੀ ਉਹਦੀ ਉਹਦਾ ਵਰਕਆਊਟ ਉਹਦਾ ਗਰਾਊਂਡ ਉਹਦੀ ਰਿਸਰਚ ਚੈੱਕ ਕਰਦੇ ਹੋ ਜਾਂ ਕੀ ਖਾਸ ਬਿਲਕੁਲ ਬਿਲਕੁਲ ਐਂਡ ਵੀ ਚੂਸ ਦ ਬੈਸਟ ਅਨਕੁਡ ਜਿਹਨੇ ਅਨਡਾਊਟਡਲੀ ਬੈਸਟ ਹੋਵੇ ਜਿਹੜਾ ਅਨਕੁਐਸ਼ਨੇਬਲੀ ਬੈਸਟ ਹੋਵੇ ਫਾਰ ਐਗਜ਼ਾਮਪਲ ਤੁਸੀਂ ਅਗਰ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰੋਗੇ ਤਾਂ ਫਿਨਲੈਂਡ ਦੇ ਲਾਗੇ ਸ਼ਾਗੇ ਵੀ ਕੋਈ ਨਹੀਂ ਹੈਗਾ ਠੀਕ ਹੈ ਫਿਰ ਦੈਨ ਵੈਨ ਯੂ ਸੇ ਅਬਾਊਟ ਦ ਪ੍ਰਿੰਸੀਪਲ ਟ੍ਰੇਨਿੰਗਸ ਤਾਂ ਜਿਹੜੀ ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਸਿੰਗਾਪੁਰ ਹੈ ਯਾਨੀ ਅਮਰੀਕਾ ਤੇ ਯੂਕੇ ਤੇ ਆਸਟ੍ਰੇਲੀਆ ਉਹ ਆਪਣੇ ਪ੍ਰਿੰਸੀਪਲਸ ਉੱਥੇ ਭੇਜਦੇ ਨੇ ਐਂਡ ਵੈਨ ਯੂ ਟਾਕ ਅਬਾਊਟ ਦ ਲੀਡਰਸ਼ਿਪ ਜਿਹੜਾ ਪ੍ਰੋਗਰਾਮ ਅਸੀਂ ਹੈੱਡ ਮਾਸਟਰਸ ਨੂੰ ਭੇਜ ਰਹੇ ਹਾਂ ਤਾਂ ਆਈ ਐਮ ਅਹਮਦਾਬਾਦ ਆਈ ਐਮ ਅਹਮਦਾਬਾਦ ਜਦੋਂ ਮੈਂ ਹੈੱਡ ਮਾਸਟਰਸ ਜਦੋਂ ਇਹ ਆਏ ਉੱਥੋਂ ਟ੍ਰੇਨਿੰਗ ਲੈ ਕੇ ਜਾਨ ਵੇਲੇ ਉਦਾਸ ਸੀ ਕਿ ਕਹਿੰਦੇ ਤੁਸੀਂ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਤਾ ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਤਾ ਸਾਨੂੰ ਤੁਸੀਂ ਸਿਰਫ ਅਹਮਦਾਬਾਦ ਭੇਜ ਰਹੇ ਹੋ ਜਦੋਂ ਗਏ ਜਦੋਂ ਵਾਪਸ ਆਏ ਤਾਂ ਜਦੋਂ ਮੈਂ ਹਕੀਲ ਹਮੇਸ਼ਾ ਜਾਣ ਤੋਂ ਪਹਿਲਾਂ ਤੇ ਵਾਪਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਜਦੋਂ ਵਾਪਸ ਆਏ ਮੈਂ ਉਹਨਾਂ ਨੂੰ ਪੁੱਛਿਆ ਕਹਿੰਦੇ ਸਰ ਸਾਨੂੰ ਪਤਾ ਲੱਗਿਆ ਕਿ ਹਕੀਲ ਜਦੋਂ ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰ ਰਹੇ ਸੀ ਤਾਂ ਦੁਪਹਿਰੇ ਜਰੂਰ ਲੰਚ ਹੁੰਦਾ ਸੀ ਕਿ ਅਸੀਂ ਜਦੋਂ ਕੈਂਟੀਨ 'ਚ ਬੈਠ ਕੇ ਲੰਚ ਕਰਦੇ ਸੀ ਉਹ ਉਹ ਦੇਖਦੇ ਸੀ ਤੇ ਸਾਨੂੰ ਬਾਕੀ ਜਿਹੜੇ ਐਮਐਨਸੀਸ ਐ ਕੋਈ ਰਿਲਾਇੰਸ ਤੋਂ ਆਇਆ ਕੋਈ ਹੋਰ ਵੱਡੀ ਐਮਐਨਸੀਸ ਤੋਂ ਆਇਆ ਤਾਂ ਸੁਣ ਕੇ ਹੈਰਾਨ ਹੋਗੇ ਕਿ ਪੰਜਾਬ ਸਰਕਾਰ ਦੇ ਸਰਕਾਰੀ ਟੀਚਰਸ ਆਏ ਦੈਟ ਆਈ ਐਮ ਅਹਮਦਾਬਾਦ ਦੋ ਦੋ ਸਾਲ ਦਾ ਸਮਾਂ ਨਹੀਂ ਮਿਲਦਾ ਲੀਡਰਸ਼ਿਪ ਐਂਡ ਜਿੰਨੇ ਬਿਗ ਕਾਰਪੋਰੇਟ ਹਾਊਸਸ ਹੈ ਉਹ ਆਪਣੇ ਮਹਿੰਗੇ ਤੋਂ ਮਹਿੰਗੇ ਸੀਈਓਜ਼ ਨੂੰ ਜਿਹਨੂੰ ਲੱਖਾਂ ਰੁਪਏ ਤਨਖਾਹਾਂ ਦਿੰਦੇ ਨੇ ਉੱਥੇ ਭੇਜਦੇ ਨੇ ਲੀਡਰਸ਼ਿਪ ਵਰਲਡ ਓਵਰ ਤਾਂ ਅਸੀਂ ਆ ਤਿੰਨ ਜਿਹੜੇ ਬੈਸਟ ਇੰਸਟੀਚਿਊਟਸ ਆ ਉੱਥੇ ਐਂਡ ਐਂਡ ਇਹ ਇਹ ਹੈ ਇਹ ਹੈ ਕਿ ਤਹੋਗੀ ਵਿਦੇਸ਼ ਟ੍ਰੇਨਿੰਗ ਜਿਹੜੀ ਸਾਡੀ ਇਨ ਹਾਊਸ ਟ੍ਰੇਨਿੰਗਸ ਹੈ ਅਸੀਂ ਉਹਦੇ ਵਿੱਚ ਵੀ ਬਹੁਤ ਸੁਧਾਰ ਕੀਤਾ ਹੈ ਐਸਆਰਟੀ ਨਾਲ ਜਿਹੜਾ ਇਨ ਹਾਊਸ ਟ੍ਰੇਨਿੰਗਸ ਹੈ ਉਹਦੇ ਵਿੱਚ ਸਿੱਖਾਈ ਮੰਤਰੀ ਜੀ ਮੰਤਰੀ ਜੀ ਜਿੱਥੇ ਤਾਂ ਟਿਚਰਸ ਨਾਲ ਗੱਲ ਕੀਤੀ ਉਹ ਕਹਿੰਦੇ ਕੈਰੀਕੂਲਮ ਬਹੁਤ ਅੱਛਾ ਸਾਡਾ ਵੀ ਜੈਫਰਲੈਂਡ ਜਾ ਰਹੇ ਆ ਸਾਡਾ ਆਪਣਾ ਕੈਰੀਕੂਲਮ ਵੀ ਬਹੁਤ ਅੱਛਾ ਹੈ ਪਰ ਕਿਤੇ ਨਾ ਕਿਤੇ ਜਿਹੜੀ ਕਮੀ ਹੈਗੀ ਉਹ ਇਹ ਹੈ ਕਿ ਅਟਰੈਕਟ ਨਹੀਂ ਕਰ ਪਾਰਿਆ ਸਟੂਡੈਂਟਸ ਨੂੰ ਜਿਹੜਾ ਨਫਰੀ ਅਟਰੈਕਟ ਐਡਮਿਸ਼ਨਸ ਕਰ ਲਿਆ ਉਹ ਸਾਡੇ ਸਾਡੇ ਦੇਖੋ ਇਹ ਵੀ ਸਾਡੇ ਕੋਲ ਫਿਰ ਵੀ ਸਾਡੇ ਕੋਲ 28 ਲੱਖ ਬੱਚਾ ਹੈ ਪਹਿਲਾਂ 28 ਲੱਖ ਬੱਚਿਆਂ ਨੂੰ ਹੀ ਅਸੀਂ ਜਿਹੜਾ ਹੈ ਉਹਨਾਂ ਇਸ ਤਰ੍ਹਾਂ ਐਜੂਕੇਸ਼ਨ ਪ੍ਰੋਵਾਈਡ ਕਰੀ ਫਰਸਟੋ ਚੈਲੰਜਰ ਸਾਡੇ ਕੋਲ ਹਰ ਇਅਰ ਆਫਟਰ ਇਅਰ ਜਿਹੜੇ ਬੱਚਿਆਂ ਦੀ ਗਿਣਤੀ ਵੀ ਵਧ ਰਹੀ ਹੈ ਤੇ ਬੱਚਿਆਂ ਦਾ ਰਿਜ਼ਲਟ ਵੀ ਸ਼ਾਨਦਾਰ ਹੈ ਖਰਜੋਜੀ ਪਹਿਲਾਂ ਬਹੁਤ ਸਾਰੇ ਬੱਚੇ ਭੇਜਿਆ ਉਸ ਦੀ ਰਿਫਲੈਕਸ਼ਨ ਕੀ ਨਜ਼ਰ ਆ ਰਹੀ ਹੈ ਫਿਲਹਾਲ ਦੀ ਘੜੀ ਐਜੂਕੇਸ਼ਨ ਚ ਤੁਮ ਨਜ਼ਰ ਮੈਂ ਦੱਸਿਆ ਤਾਂ ਹੈ ਜੀ ਕਿ ਨੰਬਰ 1 ਆ ਗਿਆ ਰਿਜ਼ਲਟ ਆ ਗਿਆ ਜੇਈ ਮੀਨਸ ਆ ਗਿਆ ਤੁਸੀਂ ਕਦੀ ਸੁਣਿਆ ਸੀ ਕਿ ਵੀ ਅੱਛਾ ਇਸ ਸਾਲ ਫੇਰ ਰਿਜ਼ਲਟ ਆਉਗਾ ਪਿਛਲੇ ਸਾਲ ਦਾ ਅੰਕੜਾ ਪਾਰ ਕਰਾਂਗੇ ਦੇਖੋ ਇੱਕ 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 ਐਜੂਕੇਸ਼ਨ ਸਿਸਟਮ ਦਾ ਮਾਪਦੰਡ ਕੀ ਹੈ ਕਿ ਤੁਸੀਂ ਕਿਵੇਂ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਹੁੰਦੇ ਨੇ ਫਿਰ ਤੁਸੀਂ ਕੰਪੀਟੀਸ਼ਨ ਨਹੀਂ ਮੈਂ ਕੰਪੀਟੀਟਿਵ ਐਗਜ਼ਾਮਸ ਨਹੀਂ ਦੇਖਣੇ ਮੈਂ ਬੋਰਡ ਦੇ ਨਤੀਜੇ ਦੇਖਣਾ ਬੋਰਡ ਦੇ ਨਤੀਜੇ ਚਾਜੋ ਨੋਟ ਓਨਲੀ ਦਾ ਨੰਬਰ ਆਫ ਕਿ ਕੌਣ ਫਸਟ ਸੈਕੰਡ ਥਰਡ ਆਇਆ 90% ਤੋਂ ਅੱਜ ਤੱਕ ਸਭ ਤੋਂ ਵੱਧ ਬੱਚੇ ਹੁੰਦਾ ਹੈ ਅਬ 80% ਹੁੰਨ ਅਬ 70% ਹੁੰਦਾ ਐਕਰੋਸ ਯਾਨੀ ਅਸੀਂ ਉਹਦਾ ਜੋ ਐਨਲਿਸਿਸ ਕਰਦੇ ਹਾਂ ਤਾਂ ਹਰ ਪੱਖੋਂ ਕਰਦੇ ਹਾਂ ਸਿਰਫ ਇਹ ਨਹੀਂ ਕਿ ਜਿਹੜੇ ਟੌਪ 10 ਬੱਚੇ ਆ ਗਏ ਉਹਨਾਂ ਨੂੰ ਅਸੀਂ ਪਰ ਹਾਂ ਪਰ ਜਿਹੜੇ ਆਖਰੀ 10 ਬੱਚੇ ਐ ਉਹ ਸਾਡਾ ਲੈਵਲ ਕੀ ਐ ਕਿਵੇਂ ਐ ਲੋਇਸਟ ਰਿਜ਼ਲਟ ਦਾ ਕੀ ਸਟੇਟਸ ਹੈ ਕਿੰਨੇ ਬੱਚੇ ਬਿਫੋਰ 40% ਸੀ ਹੁਣ ਕਿੰਨੇ ਆ ਤੇ ਕ੍ਰੋਸ ਆਲ ਪੈਰਾਮੀਟਰ ਰਿਜ਼ਲਟ ਨੇ ਬਹੁਤ ਸ਼ਾਨਦਾਰ ਹੈ ਠੀਕ ਹੈ ਠੀਕ ਹੈ ਜੀ ਅਸੀਂ ਸਿੱਖਿਆ ਮੰਤਰੀ ਨੇ ਉਹ ਯਾਰ ਕੈਮਰਾ ਕਿੱਥਾ ਆਰਾਮ ਸੇ ਸਾਹਿਬ ਜੀ ਨਾ ਨਾ ਥੱਲੇ ਕਰ ਥੱਲੇ ਕਰ ਕਰੀਏ ਵੀ ਸ਼ੁਰੂ ਹਾਂ ਰੋਲ ਹੈ ਜੀ ਰੋ ਕਰੀਏ ਵੈਸਾ ਜੱਥਾ ਰਵਾਨਾ ਕਰਨੇ ਆਜੂ ਮਾਧ ਵਿੱਚ ਸਟਿਲ ਲੈਂਡ ਜ਼ਿੰਮੇਵਾਰ ਦੀ ਡਾਇਰੈਕਟਿੰਗ ਦਾ ਹਲੇ ਤੱਕ ਫੀਡਬੈਕ ਹੋਰ ਕਿਵੇਂ ਦੇਖਦੇ ਹਾਂ ਥੋੜਾ ਥੱਲੇ ਕਰ ਲੈ ਥੋੜਾ ਫੇਸ ਥੱਲੇ ਕਰ ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ ਉਹ ਜੁੜਦੀ ਹੈ ਜਦੋਂ ਸਾਡਾ ਪ੍ਰਾਇਮਰੀ ਟੀਚਰਸ ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ ਪ੍ਰਾਇਮਰੀ ਟੀਚਰਸ ਦਾ ਟੀਚਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ ਜਿਸ ਦੇ ਵਿੱਚ 77 ਟੀਚਰਸ 72 ਟੀਚਰਸ ਫ্রম 올 ਓਵਰ ਦਾ ਪੰਜਾਬ ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ ਮਾਨਸੇ ਤੋਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਤਰਨਤਾਰਨ ਤੋਂ ਜਲੰਧਰ ਤੋਂ ਰੋਪੜ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ 29 ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ ਉਸ ਦੇ ਵਿੱਚ ਸਰਕਾਰੀ ਯੂਨੀਵਰਸਿਟੀ ਉੱਥੇ ਦੀ ਉੱਥੇ ਜਿਹੜੀ ਇਹ ਟ੍ਰੇਨਿੰਗ ਚੱਲੂਗੀ ਇਹ ਸਾਡਾ ਤੀਜਾ ਬੈਚ ਹੈ ਤੇ ਕਯੂਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ 10ਵਾਂ ਬੈਚ ਹੈ ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਕਲੇ ਹੁਣ ਸਾਡਾ 500 ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ ਉਦੇ ਨਾਲ ਪੂਰੇ ਮੈਕਮੇ ਦਾ ਕੌਨਫੀਡੈਂਸ ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ ਜਦੋਂ ਜਾ ਕੇ ਮੈਂ ਡਾਇਲੌਗ ਹੋ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ ਪੇਰੈਂਟਸ ਦੇ ਵਿੱਚ ਇੱਕ ਕੌਨਫੀਡੈਂਸ ਆਂਦਾ ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੌਨਫੀਡੈਂਸ ਆਂਦਾ ਤੇ ਅਸੀਂ ਵੈਸੇ ਹੀ ਦੇਖਦੇ ਆਪਾਂ ਵੀ ਦੇਖਦੇ ਆਂ ਜੀਵਨ 'ਚ ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਇੱਥੇ ਦਾ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜਦੀ ਹੈ ਤੇ ਦੁਨੀਆ ਦਾ ਜਿਹੜਾ ਬੈਸਟ ਆ ਪ੍ਰਾਇਮਰੀ ਐਜੂਕੇਸ਼ਨ ਮਾਡਲ ਹੈ ਫਿਨਲੈਂਡ ਉੱਥੇ ਵੀ ਪੇਚਦੀ ਸਰਦਾਰਾ ਐਜੂਕੇਸ਼ਨ ਨੂੰ ਫਰਕ ਆਇਆ ਤੁਹਾਨੂੰ ਚਾਰ ਸਾਲ ਦੇ ਵਿੱਚ ਬਿਲਕੁਲ ਆਇਆ ਜੀ ਤੁਸੀਂ ਸਰਕਾਰੀ ਤੁਸੀਂ ਕੱਲਾ ਜੇ ਦੇਖੋ ਆ ਮੇਰੀ ਗੱਲਾਂ ਤੇ ਯਕੀਨ ਨਾ ਕਰੋ ਕੁਝ ਮਾਪਦੰਡ ਤੁਹਾਡੇ ਸਾਹਮਣੇ ਰੱਖ ਰਹੇ ਆ ਜਿਵੇਂ ਕਿ ਭਾਰਤ ਸਰਕਾਰ ਹੀ ਐਸੈਸਮੈਂਟ ਸਰਵੇ ਕਰਾਂਦੀ ਹੈ ਉਹਦੇ ਵਿੱਚ ਪੰਜਾਬ ਨੰਬਰ 1 ਤੇ ਐਂਡ ਵੀ ਹੈਵ ਪਰਫਾਰਮਡ ਬੈਟਰ ਦੈਨ ਕੇਰਲਾ ਐਂਡ ਵੀ ਹੈਵ ਵੇ ਹੈਡ ਅਸੀਂ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਆ ਦੂਜਾ ਫਿਰ ਤੁਸੀਂ ਕਹੋਗੇ ਅੱਛਾ ਸਰਵੇ ਆ ਗਿਆ ਜੀ ਇਹ ਤਾਂ ਪਹਿਲਾਂ ਵੀ ਆਉਂਦੇ ਸੀ ਕਰੀ ਪਹਿਲੇ ਫਿਰ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਸੀਜ਼ ਹੁੰਦੀ ਹੈ ਤੁਹਾਡੇ ਰਿਜ਼ਲਟਸ ਨਤੀਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ NEET JEE ਐਡਵਾਂਸ JEE ਮੇਨਸ ਉਹਦੇ ਵਿੱਚ ਵੀ ਸ਼ਾਨਦਾਰ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੇ ਪਰਫਾਰਮ ਕੀਤਾ ਹੈ ਇਹ ਆਪਣੇ ਆਪ ਹੀ ਦਰਸਾਉਂਦਾ ਹੈ ਕਿ ਸਾਡੇ ਜਿਹੜਾ ਹੈ ਸਿੱਖਿਆ ਸਿਸਟਮ ਜਿਹੜਾ ਉਹਦੇ ਵਿੱਚ ਵੱਧ ਬਹੁਤ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ ਹੈ। ਬੈ ਸਰ ਨੈਕਸਟ ਪਲਾਨ ਕੀ ਹੈਗਾ ਹੋਰ ਵੀ ਕਿਤੇ ਦਾ ਪਲਾਨ ਕਰ ਰਹੇ ਹੋ? ਜੀ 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 ਸਾਡੇ ਪਿਛਲੇ ਹਫਤੇ ਹੀ ਸਾਡੇ ਜਿਹੜੇ ਸਾਡੇ ਹੈਡਮਾਸਟਰਸ ਹੈ ਉਹ ਅਹਮਦਾਬਾਦ ਗਏ ਹੋ ਅੱਜ ਵਾਪਸ ਆ ਰਹੇ ਹੈ। ਇਹ ਸਾਡੇ ਹੁਣ ਫਿਨਲੈਂਡ ਜਾ ਰਹੇ ਹੈ। ਪ੍ਰਿੰਸੀਪल्स ਦਾ ਬੈਚ ਵੀ ਤਿਆਰ ਹੈ। ਮੋਰ ਸਾਹਿਬ ਤੁਸੀਂ ਇਹ ਵੀ ਤੁਸੀਂ ਦੇਖੋ ਇਹ ਹਮੇਸ਼ਾ ਕੇ ਹੁੰਦਾ ਸੀ ਕਿ ਜਿਹੜੇ ਫੋਰਨ ਟੂਰਸ ਹੁੰਦੇ ਸੀ ਉਹ ਸਿਰਫ ਅਤੇ ਸਿਰਫ ਮਨਿਸਟਰਸ ਹੀ ਆਫੀਸਰਸ ਦੇ ਹੁੰਦੇ ਸੀ ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਸਾਡਾ 10ਵਾਂ ਬੈਚ ਹੈ ਤੇ ਅਸੀਂ ਆਪਣੇ ਹਰ ਵਰਗ ਦੇ ਟੀਚਰ ਪ੍ਰਾਇਮਰੀ ਵਰਗ ਸਕੈਂਡਰੀ ਐਂਡ ਪ੍ਰਿੰਸੀਪਲ ਸਭ ਨੂੰ ਜਿਹੜਾ ਮੌਕਾ ਦਿੱਤੇ ਮੈਂ ਸਭ ਇੱਕ ਲਾਜ਼ ਇੱਕ ਸਵਾਲ ਹੈ ਕਿ ਜਿੱਥੇ ਵੀ ਤੁਸੀਂ ਕੰਟਰੀ ਚੂਜ਼ ਕਰਦੇ ਹੋ ਕੋਈ ਯੂਨੀਵਰਸਿਟੀ ਚੂਜ਼ ਕਰਦੇ ਹੋ ਉਹਦੀ ਸਪੈਸ਼ਲਿਟੀ ਉਹਦੀ ਉਹਦਾ ਵਰਕਆਊਟ ਉਹਦਾ ਗਰਾਊਂਡ ਉਹਦੇ ਰਿਸਰਚ ਚੈੱਕ ਕਰਦੇ ਹੋ ਜਾਂ ਕੀ ਖਾਸ ਬਿਲਕੁਲ ਬਿਲਕੁਲ ਐਂਡ ਵੀ ਚੂਜ਼ ਦਾ ਬੈਸਟ ਅਨਕੁਅਰ ਜਿਵੇਂ ਅਨਡਾਊਟਡਲੀ ਬੈਸਟ ਹੋਵੇ ਜਿਹੜਾ ਅਨਕੁਐਸਚਨੇਬਲੀ ਬੈਸਟ ਹੋਵੇ ਫਾਰ ਐਗਜ਼ਾਮਪਲ ਤੁਸੀਂ ਅਗਰ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰੋਗੇ ਤਾਂ ਫਿਨਲੈਂਡ ਦੇ ਲਾਗੇ ਸ਼ਾਗੇ ਵੀ ਕੋਈ ਨਹੀਂ ਹੈਗਾ ਠੀਕ ਹੈ ਫਿਰ ਦੈਨ ਵੈਨ ਯੂ ਸੇ ਅਬਾਊਟ ਦ ਪ੍ਰਿੰਸੀਪਲ ਟ੍ਰੇਨਿੰਗਸ ਤਾਂ ਜਿਹੜੀ ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਸਿੰਗਾਪੁਰ ਹੈ ਯਾਨੀ ਅਮਰੀਕਾ ਤੇ ਯੂਕੇ ਤੇ ਆਸਟ੍ਰੇਲੀਆ ਉਹ ਆਪਣੇ ਪ੍ਰਿੰਸੀਪਲਸ ਉੱਥੇ ਭੇਜਦੇ ਨੇ ਐਂਡ ਵੈਨ ਯੂ ਟਾਕ ਅਬਾਊਟ ਦ ਲੀਡਰਸ਼ਿਪ ਜਿਹੜਾ ਪ੍ਰੋਗਰਾਮ ਅਸੀਂ ਹੈੱਡ ਮਾਸਟਰਸ ਨੂੰ ਭੇਜ ਰਹੇ ਹਾਂ ਤਾਂ ਆਈ ਐਮ ਅਹਮਦਾਬਾਦ ਆਈ ਐਮ ਅਹਮਦਾਬਾਦ ਜਦੋਂ ਮੈਂ ਹੈੱਡ ਮਾਸਟਰਸ ਜਦੋਂ ਇਹ ਆਏ ਉੱਥੋਂ ਟ੍ਰੇਨਿੰਗ ਲੈ ਕੇ ਜਾਨ ਵੇਲੇ ਉਦਾਸ ਸੀ ਕਿ ਕਹਿੰਦੇ ਤੁਸੀਂ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਤਾ ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਤਾ ਸਾਨੂੰ ਤੁਸੀਂ ਸਿਰਫ ਅਹਮਦਾਬਾਦ ਭੇਜ ਰਹੇ ਹੋ ਜਦੋਂ ਗਏ ਜਦੋਂ ਵਾਪਸ ਆਏ ਤਾਂ ਜਦੋਂ ਮੈਂ ਅਕੇਲੇ ਹਮੇਸ਼ਾ ਜਾਣ ਤੋਂ ਪਹਿਲਾਂ ਤੇ ਵਾਪਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਜਦੋਂ ਵਾਪਸ ਆਏ ਮੈਂ ਉਹਨਾਂ ਨੂੰ ਪੁੱਛਿਆ ਕਹਿੰਦੇ ਸਰ ਸਾਨੂੰ ਪਤਾ ਲੱਗਿਆ ਕਿ ਜਦੋਂ ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰ ਰਹੇ ਸੀ ਤਾਂ ਦੁਪਹਿਰੇ ਜਦੋਂ ਲੰਚ ਹੁੰਦਾ ਸੀ ਕਿ ਅਸੀਂ ਜਦੋਂ ਕੈਂਟੀਨ 'ਚ ਬੈਠ ਕੇ ਲੰਚ ਕਰਦੇ ਸੀ ਉਹ ਉਹਦੇ ਦੇਖਦੇ ਸੀ ਤੇ ਸਾਨੂੰ ਬਾਕੀ ਜਿਹੜੇ ਐਮਐਨਸੀਸ ਐ ਕੋਈ ਰਿਲਾਇੰਸ ਤੋਂ ਆਇਆ ਕੋਈ ਹੋਰ ਵੱਡੀਆਂ ਐਮਐਨਸੀਸ ਤੋਂ ਆਇਆ ਤਾਂ ਸੁਣ ਕੇ ਹੈਰਾਨ ਹੋਗੇ ਕਿ ਪੰਜਾਬ ਸਰਕਾਰ ਦੇ ਸਰਕਾਰੀ ਟੀਚਰਸ ਆਏ ਦੈਟ ਆਈ ਐਮ ਅਹਮਦਾਬਾਦ ਚ ਦੋ ਦੋ ਸਾਲ ਦਾ ਸਮਾਂ ਨਹੀਂ ਮਿਲਦਾ ਲੀਡਰਸ਼ਿਪ ਐਂਡ ਜਿੰਨੇ ਬਿਗ ਕਾਰਪੋਰੇਟ ਹਾਊਸਸ ਹੈ ਉਹ ਆਪਣੇ ਮਹਿੰਗੇ ਤੋਂ ਮਹਿੰਗੇ ਸੀਈਓਜ਼ ਨੂੰ ਜਿਹਨਾਂ ਨੂੰ ਲੱਖਾਂ ਰੁਪਏ ਦਾ ਖਾਵਾ ਦਿੰਦੇ ਨੇ ਉੱਥੇ ਭੇਜਦੇ ਨੇ ਲੀਡਰਸ਼ਿਪ ਵਰਲਡ ਓਵਰ ਤਾਂ ਅਸੀਂ ਆ ਤਿੰਨ ਜਿਹੜੇ ਬੈਸਟ ਇੰਸਟੀਚਿਊਟਸ ਆ ਉੱਥੇ ਐਂਡ ਐਂਡ ਇਹ ਇਹ ਹੈ ਇਹ ਹੈ ਕਿ ਤਹੋਗੀ ਵਿਦੇਸ਼ ਟ੍ਰੇਨਿੰਗ ਜਿਹੜੀ ਸਾਡੀ ਇਨ ਹਾਊਸ ਟ੍ਰੇਨਿੰਗਸ ਹੈ ਉਸ ਦੇ ਵਿੱਚ ਵੀ ਬਹੁਤ ਸੁਧਾਰ ਕਿੱਤ ਹੈ ਐਸਆਰਟੀ ਨਾਲ ਜਿਹੜਾ ਇਨ ਹਾਊਸ ਟ੍ਰੇਨਿੰਗਸ ਹੈ ਉਸ ਦੇ ਵਿੱਚ ਵੀ ਬਹੁਤ ਕੰਤੂ ਜੀ ਮੰਤਰੀ ਜੀ ਜਿੱਥੇ ਤਾਂ ਕੁਆਲਟੀ ਟੀਚਰਸ ਨਾਲ ਗੱਲ ਕੀਤੀ ਉਹ ਕਹਿੰਦੇ ਕਰਿਕੂਲਮ ਬਹੁਤ ਅੱਛਾ ਸਾਡਾ ਵੀ ਜੈਸੇ ਫਿਨਲੈਂਡ ਜਾ ਰਹੇ ਹਾਂ ਸਾਡਾ ਆਪਣਾ ਕਰਿਕੂਲਮ ਵੀ ਬਹੁਤ ਅੱਛਾ ਹੈ ਪਰ ਕਿਤੇ ਨਾ ਕਿਤੇ ਜਿਹੜੀ ਕਮੀ ਹੈਗੀ ਆ ਉਹ ਇਹ ਹੈ ਕਿ ਅਟਰੈਕਟ ਨਹੀਂ ਕਰ ਪਾ ਰਿਹਾ ਸਟੂਡੈਂਟਸ ਮੌਜੂਦਾ ਨਫਰੀ ਅਟਰੈਕਟ ਐਡਮਿਸ਼ਨਸ ਕਰ ਲਿਆ ਸਾਡੇ ਸਾਡੇ ਦੇਖੋ ਇਹ ਵੀ ਸਾਡੇ ਕੋਲ ਫਿਰ ਵੀ ਸਾਡੇ ਕੋਲ 28 ਲੱਖ ਬੱਚੇ ਪਹਿਲਾਂ 28 ਲੱਖ ਬੱਚਿਆਂ ਨੂੰ ਹੀ ਅਸੀਂ ਜਿਹ ਬਸ ਅਸੀਂ এডੂਕੇਸ਼ਨ ਪ੍ਰੋਵਾਈਡ ਕਰੀ ਫਸਟੋ ਚੈਲੰਜਰ ਸਾਡੇ ਕੋਲ ਹਰ ਇਅਰ ਆਫਟਰ ਇਅਰ ਜਿਹੜੇ ਬੱਚਿਆਂ ਦੀ ਗਿਣਤੀ ਵੀ ਵਧ ਰਹੀ ਹੈ ਤੇ ਬੱਚਿਆਂ ਦੇ ਰਿਜ਼ਲਟ ਵੀ ਸ਼ਾਨਦਾਰ ਹੋਰਜੋਤ ਜੀ ਪਹਿਲਾਂ ਬਹੁਤ ਸਾਰੇ ਵੈਚ ਭੇਜਿਆ ਉਸ ਦੀ ਰਿਫਲੈਕਸ਼ਨ ਕੀ ਨਜ਼ਰ ਆ ਰਹੀ ਹੈ ਫਿਲਹਾਲ ਦੀ ਕਿੜੀ এডੂਕੇਸ਼ਨ ਜੀ ਤੁਮ ਨਜ਼ਰ ਮੈਂ ਤਸਵੀਰ ਤਾਂ ਹੈ ਜੀ ਕਿ ਨੰਬਰ 1 ਆ ਗਿਆ ਰਿਜ਼ਲਟ ਆ ਗਿਆ ਜੇਈ ਮੈਨਜ਼ ਆ ਗਿਆ ਤੁਸੀਂ ਕਦੀ ਸੁਣਿਆ ਸੀ ਕਿ ਵੀ ਅੱਛਾ ਇਸ ਸਾਲ ਫੇਰ ਰਿਜ਼ਲਟ ਆਉਗੇ ਪਿਛਲੇ ਸਾਲ ਦਾ ਅੰਕੜਾ ਪਾਰ ਕਰਾਂਗੇ ਦੇਖੋ ਇੱਕ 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 এডੂਕੇਸ਼ਨ ਸਿਸਟਮ ਦਾ ਮਾਬਦੰਦ ਕੀ ਹੈ ਕਿ ਤੁਸੀਂ ਕਿਵੇਂ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਹੁੰਦੇ ਨੇ ਫਿਰ ਤੁਸੀਂ ਕੰਪੀਟੀਸ਼ਨ ਨਹੀਂ ਮੈਂ ਕੰਪੀਟੀਟਿਵ ਐਗਜ਼ਾਮਸ ਨਹੀਂ ਦੇਖਣੇ ਮੈਂ ਬੋਰਡ ਦੇ ਨਤੀਜੇ ਦੇਖਣੇ ਬੋਰਡ ਦੇ ਨਤੀਜੇ ਚਾਜੋ ਨੋਟ ਓਨਲੀ ਦਾ ਨੰਬਰ ਆਫ ਕਿ ਕੌਣ ਫਸਟ ਸੈਕੰਡ ਥਰਡ ਆਇਆ 90% ਤੋਂ ਅੱਜ ਤੱਕ ਸਭ ਤੋਂ ਵੱਧ ਬੱਚੇ ਹੁੰਦਾ ਹੈ ਅਬ 80% ਹੁੰਦਾ ਹੈ ਅਬ 70% ਹੁੰਦਾ ਹੈ ਅਕਰੋਸ ਯਾਨੀ ਅਸੀਂ ਉਹਦਾ ਜੋ ਐਨਲਿਸਿਸ ਕਰਦੇ ਹਾਂ ਤਾਂ ਹਰ ਪੱਖੋਂ ਕਰਦੇ ਹਾਂ ਸਿਰਫ ਇਹ ਨਹੀਂ ਕਿ ਜਿਹੜੇ ਟਾਪ 10 ਬੱਚੇ ਆ ਗਏ ਉਹਨਾਂ ਨੂੰ ਅਸੀਂ ਪਰ ਹਾਂ ਪਰ ਜਿਹੜੇ ਆਖਰੀ 10 ਬੱਚੇ ਐ ਉਹ ਸਾਡਾ ਲੈਵਲ ਕੀ ਐ ਕਿਵੇਂ ਐ ਲੋਇਸਟ ਰਿਜ਼ਲਟ ਦਾ ਕੀ ਸਟੇਟਸ ਹੈ ਕਿੰਨੇ ਬੱਚੇ ਬਿਫੋਰ 40% ਸੀ ਹੁਣ ਕਿੰਨੇ ਆ ਤੇ ਅਕਰੋਸ 올 ਪੈਰਾਮੀਟਰ ਰਿਜ਼ਲਟ ਨੇ ਬਹੁਤ ਸ਼ਾਨਦਾਰ ਠੀਕ ਹੈ ਥੈਂਕ ਯੂ ਜੀ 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 ਸਿੱਖਿਆ ਮੰਤਰੀ ਨੇ ਉਹ ਯਾਰ ਕੈਮਰਾ ਕਿੱਧਰ ਆਰਾਮ ਸੇ ਸਾਰੀ ਆਪਾਂ ਰਾਮ ਤੇ ਆਂਰਾ ਰਾਮ ਦੇ ਲਈ ਬਹੁਤ ਥੱਲੇ ਕਰੀਏ ਬਹੁਤ ਸੈਟੀਫਾਈ ਕਰੀਏ ਭਾਈ ਸ਼ੁਰੂ ਹਾਰ ਰੋਲ ਹੈ ਜੀ ਰੋ ਕਰੀਏ ਵੈਸਾ ਜੱਥਾ ਰਵਾਨਾ ਕਰਨ ਦੀ ਯਾਤਰੀ ਚੱਲ ਲੈਂਦੇ ਜਲਦਤਾਰ ਜਿਹੜੇ ਡਾਇਰੈਕਟਰ ਹਲੇ ਤੱਕ ਫੀਡਬੈਕ ਹੋਰ ਕਿਵੇਂ ਦੇਖਦੇ ਉਸ ਨੂੰ ਲਾਈਟ ਆ ਰਹੀ ਸੀ ਬੰਦ ਤੇ ਥੋੜਾ ਥੱਲੇ ਕਰ ਲੈ ਬੜਾ ਫੇਸ ਥੱਲੇ ਕਰ ਫੇਸ ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ